ਹਾਂਜੀ, ਸਵਾਗਤ ਹੈ ਤੁਹਾਡਾ ਖਤਰਾ L S I K YouTube channel ਤੇ। ਇਹ ਵੀਡੀਓ ਜੀ ਖੇਤੀਬਾੜੀ ਨਾਲ ਸੰਬੰਧਿਤ, ਜਿਹੜੇ ਐਮ ਐਸ ਪੀ ਦਾ ਦੋ ਹਜ਼ਾਰ ਚੌਵੀ ਪੱਚੀ ਲਈ ਫਸਲਾਂ ਦਾ ਰੇਟ ਵਧਿਆ। ਝੋਨੇ ਦਾ ਜਿਹੜਾ ਆਪਣੇ ਆਮ ਝੋਨਾ ਲੱਗਦਾ ਗ੍ਰੇਡ ਏ, ਤੇਈ ਸੌ ਵੀਹ ਰੁਪਏ ਰੇਟ ਉਹਦਾ ਹੋ ਗਿਆ ਜੀ, ਇੱਕ ਸੌ ਸਤਾਰਾਂ ਰੁਪਏ ਰੇਟ ਵਧਿਆ। ਪਹਿਲਾਂ ਤੇਈ ਸੌ ਜਿਹੜਾ ਇੱਕੀ ਸੌ ਤਿਰਾਸੀ ਸੀ ਕਾਮਨ ਦਾ ਅਤੇ ਬਾਈ ਸੌ ਤਿੰਨ ਸੀਗਾ ਜਿਹੜਾ ਆਪਣੇ ਆਮ ਝੋਨਾ ਲੱਗਦਾ ਗ੍ਰੇਡ ਏ, ਉਹਦਾ ਹੁਣ ਤੇਈ ਸੌ ਵੀਹ ਰੁਪਏ ਰੇਟ ਹੈ ਜੀ ਇਸ ਸਾਲ ਲਈ। ਜਵਾਰ ਦੇ ਰੇਟ 'ਚ ਵਾਧਾ ਕੀਤਾ ਗਿਆ ਜੀ ਇੱਕ ਸੌ ਇਕਾਨਵੇਂ, ਬਾਜਰੇ 'ਚ ਇੱਕ ਸੌ ਪੱਚੀ, ਰਾਗੀ 'ਚ ਚਾਰ ਸੌ ਚੁਤਾਲੀ, ਮੱਕੀ 'ਚ ਇੱਕ ਸੌ ਪੈਂਤੀ, ਅਰਹਰ 'ਚ ਸਾਢੇ ਪੰਜ ਸੌ, ਮੂੰਗ ਇੱਕ ਸੌ ਚੌਵੀ ਅਤੇ ਸੋਇਆਬੀਨ ਦੋ ਸੌ ਬਾਨਵੇਂ। ਅਤੇ ਜਿਹੜਾ ਆਪਣਾ ਨਰਮਾ ਜੀ, ਉਹ ਇਕਹੱਤਰ ਸੌ ਇੱਕੀ ਦਾ ਭਾਅ ਸੀ ਜਿਹੜਾ ਮੰਨ ਲਓ ਪਿਛਲੇ ਗੇੜੇ ਇਕਹੱਤਰ ਸੌ, ਹੁਣ ਇਕਹੱਤਰ ਸੌ ਇੱਕੀ ਹੋ ਗਿਆ, ਪਹਿਲਾਂ ਛਿਆਹਠ ਸੌ ਵੀਹ ਸੀ। ਪੰਜ ਸੌ ਰੁਪਏ ਦੇ ਕਰੀਬ ਨਰਮੇ ਦਾ ਅਤੇ ਕਪਾਹ 'ਚ ਪਝੱਤਰ ਸੌ ਇੱਕੀ ਦਾ ਰੇਟ ਹੋ ਗਿਆ। ਵੈਸੇ ਪਿਛਲੇ ਸਾਲ ਵੀ ਨਰਮਾ ਅਤੇ ਕੁਝ ਫਸਲਾਂ ਐਮ ਐਸ ਪੀ ਤੋਂ ਥੱਲੇ ਹੀ ਵਿਕੀਆਂ ਸੀ, ਪਰ ਝੋਨਾ ਜਿਹੜਾ ਉਹ ਤੇਈ ਸੌ ਵੀਹ ਅਤੇ ਨਰਮਾ ਇਕਹੱਤਰ ਸੌ ਇੱਕੀ ਰੁਪਏ ਜਿਹੜੀ ਐਮ ਐਸ ਪੀ ਹੈ ਇਸ ਸਾਲ ਲਈ। ਤਾਂ ਇਹ ਵਾਧਾ ਕੀਤਾ ਗਿਆ ਫਸਲਾਂ ਦੇ ਵਿੱਚ, ਹਰ ਸਾਲ ਜਿਹੜਾ ਹੁੰਦਾ ਹੈਗਾ। ਵੀਡੀਓ ਦੇਖਣ ਲਈ ਧੰਨਵਾਦ ਜੀ। ਨਵੇਂ ਚੈਨਲ ਨੂੰ।